ਪਟਿਆਲਾ ਦੇ ਵਿੱਚ PRTC ਦੀ ਸਵਾਰੀਆਂ ਨਾਲ ਭਰੀ ਬੱਸ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਪਟਿਆਲਾ ਦੇ ਚੀਕਾ ਰੋਡ ਤੇ ਵਾਪਰਿਆ ਹੈ। PRTC ਦੀ ਬੱਸ ਸਵਾਰੀਆਂ ਨਾਲ ਭਰੀ ਸੀ, ਜਿਸ ਦੀ ਇੱਕ ਟਿੱਪਰ ਦੇ ਨਾਲ ਟੱਕਰ ਹੋ ਜਾਂਦੀ ਹੈ। ਬੱਸ ਦੇ ਡਰਾਈਵਰ ਤੇ ਕੰਡਕਟਰ ਸਮੇਤ ਬੱਸ ਵਿੱਚ ਕਈ ਸਵਾਰੀਆਂ ਸਵਾਰ ਸਨ, ਜੋ ਕਿ ਜ਼ਖਮੀ ਹੋ ਗਈਆਂ। ਮੌਕੇ ਤੇ ਮੌਜੂਦ ਰਾਹਗੀਰਾਂ ਵੱਲੋਂ ਬੜੀ ਮੁਸ਼ਕਲ ਦੇ ਨਾਲ ਬੱਸ ਦੇ ਸ਼ੀਸ਼ੇ ਤੋੜ ਕੇ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਮੌਕੇ ਤੇ ਪੁਲਿਸ ਪਹੁੰਚ ਗਈ ਅਤੇ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਦੁਰਘਟਨਾ ਦਾ ਕਾਰਨ ਕੀ ਹੈ ਜਾਂ ਕਿਸ ਦੀ ਗਲਤੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ 50 ਦੇ ਕਰੀਬ ਬੱਸ ਵਿੱਚ ਸਵਾਰੀਆਂ ਸਨ। ਮੌਕੇ ਉੱਤੇ ਜ਼ਖਮੀ ਸਵਾਰੀਆਂ ਨੂੰ ਜੇਰੇ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡਰਾਈਵਰ ਅਤੇ ਕੰਡਕਟਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਹਰਿੰਦਰ।
ਉੱਚੀ ਬੋਲੋ, ਕੌਣ ਐਡਮਿਟ ਹੈ ਜੀ ਤੁਹਾਡਾ?
ਮੇਰੇ ਬ੍ਰਦਰ ਨੇ ਜੀ, ਮਾਸੀ ਦੇ ਬੇਟੇ ਸੁਰਿੰਦਰ ਸਿੰਘ।
ਕਿੱਦਾਂ ਤੁਹਾਨੂੰ ਜਾਣਕਾਰੀ ਮਿਲੀ ਹਾਦਸੇ ਦਾ?
ਸਾਨੂੰ ਕੁਛ ਨਹੀਂ ਪਤਾ ਲੱਗਿਆ, ਸਾਨੂੰ ਤਾਂ ਡਰਾਈਵਰ ਨੇ ਫੋਨ ਕੀਤਾ ਜੀ ਕਿਸੇ ਨੇ ਕਿ ਤੁਹਾਡੇ ਰਿਸ਼ਤੇਦਾਰ ਦਾ ਐਕਸੀਡੈਂਟ ਹੋ ਗਿਆ, ਤੇ ਸਾਨੂੰ 8 ਵਜੇ ਤੱਕ ਇਹਨਾਂ ਨੇ ਵਿਚਾਰਿਆਂ ਨੇ, ਬ੍ਰਦਰਾਂ ਨੇ ਸਾਡੇ ਨੇ, ਮੁਲਾਜ਼ਮਾਂ ਨੇ ਸਾਰਿਆਂ ਨੇ ਇਹਨਾਂ ਨੇ ਚੁੱਕਿਆ। ਸਾਨੂੰ ਕੁਛ ਨਹੀਂ ਪਤਾ ਜੀ, ਇਹਨਾਂ ਨੇ ਸਾਹਮਣੇ ਆ ਕੇ ਦੇਖੋ ਐਕਸੀਡੈਂਟ ਹੋਇਆ ਕੀ ਆ ਜੀ। ਇਹਨਾਂ ਨੂੰ ਰੈਸਟ ਨਹੀਂ ਮਿਲਦੀ ਡਰਾਈਵਰਾਂ ਨੂੰ। ਵੀ ਉਹ ਵੀ ਡਿਊਟੀ ਕਰਨਾ ਰਾਤ ਨੂੰ ਵੀ, ਸਵੇਰੇ ਨੂੰ ਮੇਰਾ ਭਰਾ, ਸਾਨੂੰ ਤਾਂ ਪਤਾ ਜੀ ਕਿਵੇਂ ਡਿਊਟੀ ਕਰ ਰਹੇ ਨੇ, ਸ਼ਾਮ ਨੂੰ 11 ਵਜੇ ਘਰ ਜਾਂਦੇ ਨੇ, ਸਵੇਰੇ 3 ਵਜੇ ਉੱਠ ਕੇ ਉਹਨਾਂ ਨੇ ਫਿਰ 4 ਵਜੇ ਹੋਗਾ।
ਕੀ ਕੰਮ ਕਰਦੇ ਸੀ, ਡਰਾਈਵਰ ਸੀ ਕਿ ਕੰਡਕਟਰ?
ਨਹੀਂ,
ਕੰਡਕਟਰ। ਕਹਿੰਦੇ ਕੰਡਕਟਰ।
ਕੰਡਕਟਰ ਵੀ ਨਹੀਂ ਹੁੰਦੀ।
ਤੁਹਾਡਾ ਕਹਿਣ ਦਾ ਮਤਲਬ ਵੀ ਡਿਊਟੀ ਜ਼ਿਆਦਾ ਲੈਤੀ ਜਾਂਦੀ ਹੈ ਸਰਕਾਰ ਵੱਲੋਂ?
ਹਾਂਜੀ, ਸਰਕਾਰ ਉਹ ਜ਼ਿਆਦਾ ਲਈ ਜਾਂਦੀ ਹੈ, ਇਹਨਾਂ ਨੂੰ ਰੈਸਟ ਹੀ ਨਹੀਂ ਮਿਲਦੀ ਜੀ।
ਇਹ ਬੱਸ ਕਿੱਥੋਂ ਦੀ ਆਈ ਸੀ, ਕਿੱਥੇ ਜਾਣਾ ਸੀ?
ਇਹ ਪਾਤੜਾਂ ਤੋਂ ਚੱਲੀ ਸੀ ਜੀ, ਇਹ ਗੂਲੇ ਚਿਕਨ ਜਾ ਕੇ ਪਟਿਆਲੇ ਨੂੰ ਆਈ ਲੋਕਲ ਤੇ।
ਤੇ ਹੁਣ ਕੰਡੀਸ਼ਨ ਕਿੱਦਾਂ ਹੈ ਜੀ ਉਹਨਾਂ ਦੀ?
ਹੁਣ ਖਰਾਬ ਹੈ, ਸਾਨੂੰ ਦੇਖ ਕੇ ਤਾਂ ਬਹੁਤ ਘਬਰਾ ਗਏ ਜੀ, ਦੇਖ ਲਿਆ ਜੀ।
ਡਾਕਟਰ ਦਾ ਕੀ ਕਹਿਣਾ?
ਫਿਰ ਡਾਕਟਰ ਤਾਂ ਕਹਿੰਦੇ ਠੀਕ ਹੋ ਜਾਊਗਾ, ਹੁਣ ਦੇਖੋ ਜੀ ਪਰਮਾਤਮਾ।
ਆਪਣਾ ਤੇ ਅੱਜ ਜਿਹੜਾ ਹਾਦਸਾ ਹੋਇਆ, ਉਹਦੇ ਬਾਰੇ ਦੱਸ ਦਿਓ।
ਵੀਰ ਜੀ, ਮੇਰਾ ਨਾਮ ਜਸਦੀਪ ਸਿੰਘ ਹੈ ਜੀ, ਮੈਂ ਕੰਟਰੈਕਟ ਵਰਕਰ ਯੂਨੀਅਨ ਦਾ ਪਟਿਆਲਾ ਦਾ ਸੈਕਟਰੀ ਹਾਂ। ਤੇ ਸਰ, ਇਹ ਸਵੇਰੇ 7:30 ਵਜੇ ਦਾ 7:20 ਤੇ ਹਾਦਸਾ ਹੋਇਆ। ਬੱਸ ਪਟਿਆਲੇ ਤੋਂ ਚੀਕੇ ਨੂੰ ਜਾ ਰਹੀ ਸੀਗੀ ਤੇ ਜੋੜੀਆਂ ਸੜਕਾਂ ਤੋਂ 200 ਮੀਟਰ ਦੇ ਦੂਰੀ ਤੇ ਕੋਈ ਮਿੱਟੀ ਵਾਲਾ ਟਿੱਪਰ ਸ਼ਾਇਦ ਖੜਾ ਸੀਗਾ ਸੜਕ ਦੇ ਕਿਨਾਰੇ ਤੇ ਸੀਗਾ ਕਿ ਵਿਚਾਲੇ ਸੀ, ਉਹਦੇ ਬਾਰੇ ਪਤਾ ਨਹੀਂ ਕਿਉਂਕਿ ਅਸੀਂ ਮੌਕੇ ਤੇ ਮੌਜੂਦ ਨਹੀਂ ਸੀਗੇ, ਤੇ ਉਹਦੇ ਨਾਲ ਟੱਕਰ ਹੋਈ ਆ। ਉਹ ਹਜੇ ਇਨਕੁਆਇਰੀ ਦਾ ਵਿਸ਼ਾ ਆ ਵੀ ਉਹ ਕਿਉਂ ਘਟਨਾ ਵਾਪਰੀ ਆ, ਕੀ ਕਾਰਨ ਆ, ਤੇ ਉਹਦੇ ਬਾਰੇ ਜਿਹੜੇ ਸਾਡੇ ਅਫਸਰ ਆ ਉਹ ਵੀ ਚੈਕਿੰਗ ਕਰ ਰਹੇ ਆ ਵੀ ਕੀ ਕਾਰਨ ਹੈ ਇੰਨੀ ਵੱਡੀ ਘਟਨਾ ਹੋਣ ਦੇ। ਤੇ ਦੂਸਰਾ ਸਾਰਿਆਂ ਤੋਂ ਵਧੀਆ ਪਹਿਲ ਤੇ ਜਿਹੜਾ ਉਹ ਇਹੀ ਆ ਵੀ ਜਿਹੜਾ ਸਵਾਰੀਆਂ ਦੇ ਸੱਟਾਂ ਲੱਗੀਆਂ ਹੋਈਆਂ ਜਾਂ ਡਰਾਈਵਰ ਕੰਡਕਟਰ ਜ਼ਖਮੀ ਆ, ਉਹਨਾਂ ਦੀ ਸਿਹਤਯਾਬੀ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਆ ਸਾਨੂੰ, ਤੇ ਬਾਕੀ ਦੀ ਵੀ ਥੋੜੇ ਟਾਈਮ 'ਚ ਹੀ ਆਉਣ ਵਾਲੇ 'ਚ ਹੀ।
ਕਿੰਨੀਆਂ ਸਵਾਰੀਆਂ ਬੱਸ ਵਿੱਚ ਮੌਜੂਦ ਸਨ ਇਸ ਸਮੇਂ?
ਸਵਾਰੀਆਂ 20 ਕੁ ਸਵਾਰੀਆਂ ਸੀਗੀਆਂ ਜੀ ਉਸ ਟਾਈਮ ਤੇ, ਜਿਸ ਚੋਂ 15 ਕੁ ਸਵਾਰੀਆਂ ਮੇਰੇ ਖਿਆਲ ਇੱਥੇ ਦਾਖਲ ਆ ਗਈਆਂ।
ਬੱਸ ਕਿੱਥੋਂ ਦੀ ਕਿੱਥੇ ਜਾਣੀ ਸੀ ਬੱਸ ਨੇ?
ਬੱਸ ਪਟਿਆਲੇ ਤੋਂ ਚੀਕੇ ਜਾ ਰਹੀ ਸੀ।
ਤੇ ਕੀ ਗੱਲ, ਹਾਦਸੇ ਦਾ ਕੁਝ ਕਾਰਨ ਦਾ ਪਤਾ ਲੱਗਿਆ ਕੋਈ ਕੀ ਹੈ?
ਨਹੀਂ, ਹਜੇ ਕਲੀਅਰ ਨਹੀਂ ਹੋ ਸਕਿਆ। ਸਾਡੇ ਸਾਰੇ ਅਫਸਰ ਆ, ਜੋ ਸਾਡੇ ਵਰਕਸ਼ਾਪ ਦੇ ਮੈਨੇਜਰ ਆ, ਉਹ ਲੱਗੇ ਹੋਏ ਆ ਇਸ ਉੱਤੇ ਜਾਂਚ ਵੀ ਕਰ ਰਹੇ ਆ ਵੀ ਇਹ ਕਾਰਨ ਕੀ ਹੋਇਆ ਕਿਉਂ।
ਲੇਕਿਨ ਪਰਿਵਾਰ ਦਾ ਇਲਜ਼ਾਮ ਹੈ ਕਿ ਸਰਕਾਰ ਵੱਲੋਂ ਇਹਨਾਂ ਦੇ ਕੋਲ ਜ਼ਿਆਦਾ ਡਿਊਟੀ ਲਈ ਜਾਂਦੀ ਹੈ, ਇਸ ਕਾਰਨ ਹਾਦਸਾ ਹੋਇਆ।
ਨਹੀਂ ਜੀ, ਉਹਦੇ ਬਾਰੇ ਉਹ ਜੇ ਕੋਈ ਇਦਾਂ ਦੀ ਗੱਲ ਹੋਊਗੀ ਉਹ ਵੀ ਕਲੀਅਰ ਹੋ ਜੂਗੀ, ਸਾਰਾ ਕੁਝ ਸਾਹਮਣੇ ਆ ਜਾਊਗਾ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਜੇ ਜਾਨੀ ਨੁਕਸਾਨ ਕੋਈ ਨਹੀਂ ਹੈਗਾ, ਸੱਟਾਂ ਜ਼ਰੂਰ ਆ ਸਾਰਿਆਂ ਦੇ ਤੇ ਉਹਦੇ ਬਾਰੇ ਜੋ ਵੀ ਆ ਇਲਾਜ ਚੱਲ ਰਿਹਾ।
ਗੱਲ ਕਰੀਏ ਕੰਡਕਟਰ ਨੂੰ ਵੀ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ, ਅੱਧਾ ਘੰਟਾ ਲੱਗਿਆ।
ਹਾਂਜੀ ਹਾਂਜੀ,
ਉਹਨਾਂ ਦੀ ਕੰਡੀਸ਼ਨ ਦਾ ਕੀ ਕਹਿੰਦੇ ਡਾਕਟਰ ਹੁਣ?
ਉਹਨਾਂ ਦੀ ਰਿਪੋਰਟ ਆ ਰਹੀ ਆ ਤੇ ਰਿਪੋਰਟ ਆਉਣ ਤੋਂ ਬਾਅਦ ਅੱਧੇ ਕੁ ਘੰਟੇ 'ਚ ਰਿਪੋਰਟ ਆ ਜੂਗੀ। ਵੈਸੇ ਉਹ ਨਾਰਮਲ ਆ ਹਜੇ, ਆਕਸੀਜਨ ਲਾਈ ਹੋਈ ਆ ਪਰ ਠੀਕ ਆ ਉਹ, ਏਡੀ ਉਹ ਮਤਲਬ ਫਿਕਰ ਵਾਲੀ ਨਹੀਂ ਗੱਲ ਹੈਗੀ। ਬਾਕੀ ਉਹਨਾਂ ਦੇ ਸਿਰ ਦੀ ਰਿਪੋਰਟ ਆ ਜਾਂਦੀ ਆ, ਫਿਰ ਉਹ ਕਲੀਅਰ ਹੋ ਜੂਗਾ।
ਜਿਹੜਾ ਟਿੱਪਰ ਵਾਲਾ ਸੀ, ਉਹਨਾਂ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਟਿੱਪਰ ਖੜਾ ਸੀਗਾ?
ਨਹੀਂ ਜੀ, ਹਜੇ ਉੱਥੇ ਗਏ ਨਹੀਂ ਅਸੀਂ, ਅਸੀਂ ਇੱਧਰ ਹੀ ਆ ਗਏ ਸੀਗੇ। ਉਹ ਸਾਡੇ ਜਿਹੜੇ ਵਰਕਸ਼ਾਪ ਵਾਲੇ ਆ ਉਹ ਉੱਥੇ ਜ਼ਰੂਰ ਉਹਦੀ ਚੈਕਿੰਗ ਕਰ ਰਹੇ ਆ ਵੀ ਕੀ ਕਾਰਨ ਹੋਇਆ, ਉਹ ਟਿੱਪਰ ਕਿਉਂ ਖੜਾ ਸੀਗਾ, ਕੀ ਉਹਦਾ ਸੜਕ ਤੇ ਮਤਲਬ ਵਿਚਾਲੇ ਕਾਹਤੋਂ ਕਿਸ ਕਾਰਨ ਖੜਾ ਸੀ।
ਸਿੰਘ ਹੈ ਜੀ, ਪਟਿਆਲਾ ਡਿਪੂ ਤੋਂ ਜੀ, PRTC Punbus contract worker union 2511 ਦਾ ਮੀਤ ਪ੍ਰਧਾਨ ਆ ਜੀ।
ਅੱਜ ਕੀ ਜਿਹੜਾ ਹੋਇਆ ਹੈਗਾ, ਜਿਹੜਾ ਹਾਦਸਾ ਹੋਇਆ ਜੀ, ਕੀ ਗੱਲ?
ਦੇਖੋ ਜੀ, ਹਾਦਸਾ ਇਹ ਸਵੇਰੇ ਸਾਡੀ ਗੱਡੀ 5 ਕੁ ਵਜੇ ਚੱਲੀ ਸੀਗੀ ਪਾਤੜਾਂ ਤੋਂ, ਜਿਹਨੇ 7 ਵਜੇ ਆਪਣਾ ਚੀਕੇ ਦਾ ਗੇੜਾ ਲਾਉਣ ਵਾਸਤੇ ਜਾਣਾ ਸੀਗਾ ਤੇ ਉਹ ਰਾਹ 'ਚ ਜੋੜੀਆਂ ਕੋਲ ਜਾਂਦੀ ਚੀਕਾ, ਉੱਥੇ ਉਹ ਜਿਹੜੀ ਹਾਦਸਾਗ੍ਰਸਤ ਹੋ ਗਈ ਗੱਡੀ ਸਾਡੀ, ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕੰਡਕਟਰ ਡਰਾਈਵਰ ਨੂੰ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਕਾਹਦੇ 'ਚ ਲੱਗੀ ਹੈ ਗੱਡੀ?
ਇਹ ਜੀ ਟਿੱਪਰ ਜੀ ਸੜਕ ਤੇ ਖੜਿਆ ਹੋਇਆ ਜੀ ਤੇ ਵਿਚਕਾਰ ਹੀ ਖੜਿਆ ਸੀਗਾ ਟਿੱਪਰ ਸੜਕ ਦੇ, ਤੇ ਉਹਦੇ ਕਰਕੇ ਵੀ ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣਿਆ। ਕੁਝ ਦੇਖੋ ਜੀ, ਜਿਹੜੀਆਂ ਸਾਡੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਜਿਹੜੇ ਗੇੜੇ ਜ਼ਿਆਦਾ ਹੀ ਲਵਾਏ ਜਾਂਦੇ ਆ। ਕਦੀ ਕਿਲੋਮੀਟਰ ਜਿਹੜੇ ਆਪਣੇ ਤੈਅ ਕਿਲੋਮੀਟਰ ਕੀਤੇ ਆ, ਉਹ ਤੋਂ ਜ਼ਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਕਿਤੇ ਪਹੁੰਚਾਇਆ ਜਾਂਦਾ ਹੈ, ਕਿਉਂਕਿ ਬੱਸਾਂ ਦੀ ਜਿਹੜੀ ਕਮੀ ਆ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੇ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਬਚਾ ਸਕੀਏ, ਕਿ ਜਿਹਦੇ ਕਰਕੇ ਡਰਾਈਵਰ ਦਾ ਵੀ ਗੱਲਬਾਤ ਕੀਤੀ ਹੈ ਕਿ ਡਰਾਈਵਰ ਸਾਹਿਬ ਨੇ ਦੱਸਿਆ ਵੀ ਕਿਤੇ ਮੇਰੇ ਨੀਂਦ ਦਾ ਕਾਰਨ ਸੀਗਾ ਵੀ ਜਿਹਦੇ ਵਿੱਚ ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ।
ਕਹਿ ਸਕਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ ਜਿਹਦੇ ਕਰਕੇ ਨਹੀਂ।
ਬਿਲਕੁਲ ਜੀ ਬਿਲਕੁਲ, ਅਸੀਂ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਮਹਿਕਮੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਦੇਖੋ ਜੀ, ਜਿਹੜੀਆਂ ਛੋਟੀਆਂ ਬੱਸਾਂ, ਲੋਕਲ ਬੱਸਾਂ ਵੀ ਚੱਲ ਰਹੀਆਂ ਨੇ ਸਾਡੀਆਂ, ਇਹ ਵੀ 400 ਕਿਲੋਮੀਟਰ ਦੇ ਕਰੀਬ ਜਿਹੜੀਆਂ ਕਰ ਰਹੀਆਂ ਨੇ। ਜਿਹੜੇ ਤੇ ਇਹ ਕਿਲੋਮੀਟਰ ਤਕਰੀਬਨ ਛੋਟੀਆਂ ਬੱਸਾਂ ਨੂੰ ਆਪਾਂ ਨੂੰ 200 250 ਕਿਲੋਮੀਟਰ ਕਰਾਉਣੇ ਚਾਹੀਦੇ ਨੇ। ਛੋਟੀਆਂ ਬੱਸਾਂ ਵੀ ਆਪਣੀਆਂ 400 ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ, ਕਿਉਂਕਿ ਬੱਸਾਂ ਦੀ ਘਾਟ ਹੈ। ਘਾਟ ਹੋਣ ਕਰਕੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦਾ ਫਾਇਦਾ ਉਠਾ ਰਹੀ ਹੈ। ਬੱਸਾਂ ਨਹੀਂ ਪਾਣ ਕਰਕੇ ਵੀ ਜਿਹੜਾ ਜ਼ਿਆਦਾ ਇਹ ਹਾਦਸੇ ਦਾ ਕਾਰਨ ਬਣ ਜਾਂਦਾ।
ਕਿੰਨੇ ਕੁ ਬੰਦੇ ਜਿਹੜੇ ਜ਼ਖਮੀ ਨੇ ਤੇ ਕਿਸ ਹਾਲਾਤ 'ਚ ਨੇ ਜੀ?
ਬਿਲਕੁਲ ਜੀ, ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਾਬਤੇ 'ਚ ਹਾਂ। 16 17 ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੇਂਜਰ ਸਨ, ਉਹ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕੰਡਕਟਰ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ। ਸਾਡਾ ਕੰਡਕਟਰ ਸਾਹਿਬ ਸੀਗਾ, ਉਹਦੀ ਵੀ ਲੱਤ ਤੇ ਸੱਟ ਲੱਗ, ਪੱਤੀ ਨਿਕਲਣ ਕਰਕੇ ਇੱਕ ਲੱਤ ਉਹਦੀ ਮੁੜ ਗਈ, ਲੱਤ ਟੁੱਟ ਗਈ, ਫ੍ਰੈਕਚਰ ਹੋ ਗਈ। ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨਗੇ।
ਗੁਰਜਿੰਦਰ।
ਉੱਚੀ ਬੋਲੋ, ਕੌਣ ਐਡਮਿਟ ਹੈ ਜੀ ਤੁਹਾਡਾ?
ਮੇਰੇ ਬਰਾਦਰ ਨੇ ਜੀ, ਮਾਸੀ ਦੇ ਬੇਟੇ ਸੁਰਿੰਦਰ ਸਿੰਘ।